ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲੈ ਕੇ ਹਾਜ਼ਰ ਅੱਜ ਦਾ ਨਵਾਂ ਬਲੌਗ। ਤੇ ਅੱਜ ਪਹੁੰਚ ਗਏ ਸੀ ਆਪਾਂ ਅੰਕਲ ਹੋਰਾਂ ਲਵੇ, ਸਰਸੇ ਆਪਣਾ ਕੰਮ ਨਿਬੜ ਗਿਆ ਸੀ। ਆ ਖੜਾ ਜੌਂਗਾ ਤੇ ਭਰਾਈ ਜਾਂਦੇ ਡੀਜ਼ਲ ਮਸ਼ੀਨਾਂ ਵਾਸਤੇ ਢੋਲਿਆਂ 'ਚ। ਤੇ ਚੱਲਦੇ ਹਾਂ। ਆ ਲੱਗ ਰਿਹਾ ਅੰਕਲ ਜੌਂਕੇ 'ਚ ਤੇਲ ਪਵਾਉਣ। ਹੋਰ ਅੰਕਲ ਜੀ, ਕੀ ਹਾਲ ਹੈ?
ਠੀਕ ਹੈ, ਵਧੀਆ।
ਵਧੀਆ ਜਮਾਂ, ਚੜ੍ਹਦੀ ਕਲਾ। ਆ ਕਿਵੇਂ ਡੋਲਤਾ ਇੰਨਾ?
ਓਵਰਫਲੋ ਹੋ ਗਿਆ, ਟੈਂਕ ਭਰ ਗਿਆ।
100 ਰੁਪਏ ਦੀ ਟੈਂਕੀ ਭਰ ਗਈ।
ਇਹਦਾ ਬਹੁਤ ਮਿਹਨਤ ਨਾਲ ਪਾਉਣਾ ਪੈਂਦਾ ਇਹਦੇ ਵਿੱਚ।
ਲੈ ਬਾਬੇ, ਮੰਦਰ ਨੂੰ ਉਤਾਰਤਾ, ਹੁਣ ਮਸ਼ੀਨ ਕੋਲ ਆ। ਲੱਖੇ ਨੂੰ ਪਿਆ ਦੂ ਇੰਨੇ ਚਾਹ ਪਾਣੀ, ਐਨੇ ਆਪਾਂ ਚੱਲਦੇ ਆ ਮਸ਼ੀਨਾਂ ਡੀਜ਼ਲ ਪਾਉਣ। ਆ ਚੱਲੀ ਜਾਂਦੀ ਆ ਮਸ਼ੀਨ ਆਪਣੀ। ਪਾਣੀ ਪੂਣੀ ਆ ਸੂਏ ਖਾਲੀ ਪਏ ਨੇ ਅੰਕਲ।
ਲੈ ਬਾਬੇ, ਜਰਸੀ ਚ ਪਾਤਾ ਡੀਜ਼ਲ ਤੇ ਗਰਮ ਹੋ ਰਿਹਾ ਇੰਜਨ, ਲੱਗ ਰਿਹਾ ਹਵਾ ਮਾਰਨ। ਤੇ ਦੂਆ ਪਾ ਕੇ ਆਉਣਾ GSG ਚ।
ਹੋ ਜੂਗਾ, ਹੋ ਜੂ। ਪੁੱਛੇਗਾ ਏਜੰਟ ਨੂੰ ਪੁੱਛਦਾ ਮੈਂ ਤੇਰਾ ਇੱਕ ਟਰਾਲੀ ਵਾਲਾ। ਪੁੱਛ ਦੱਸਿਓ ਹੁਣ।
ਲੈ ਬਾਬੇ, ਮਸ਼ੀਨਾਂ ਚੱਲੀਆਂ ਅੱਗੇ। ਲੈ ਬਾਬੇ, ਉਹ ਮੌਸਮ ਲੈ ਬਾਬੇ, ਉਹ ਅੱਜ ਚਾਹੇ ਲਾਡੀ ਦੇ ਖੇਤ ਚੋਂ ਜੀ, ਲਾਡੀ ਦਾ ਖੇਤ ਉਰੇ ਬਾਬੇ ਦੇ ਛੱਡ ਲਵੇ। ਤੇ ਉਹ ਫਿਰਦਾ ਲਾਡੀ, ਜਿਹਨੂੰ ਆਪਾਂ ਕਰਨੈਲ ਕਹਿੰਦੇ, ਜੱਟ ਸੌਦਿਆਂ ਦਾ ਮੁੰਡਾ। ਤੇ ਕਰਾਉਣੇ ਇਹਦੇ ਨਾਲ ਗੱਲਬਾਤ, ਤੁਹਾਨੂੰ ਖਵਾ ਲਿਆਉਣ ਦੇ ਦਾਣੇ। ਬਾਈ ਲਾਡੀ ਸਿੰਘ, ਕੀ ਹਾਲ ਹੈ?
ਬਹੁਤ ਵਧੀਆ ਬਾਈ।
ਵਧੀਆ।
ਜਮਾ।
ਉਹ ਤਾਂ ਤੈਨੂੰ ਕਰਨੈਲ ਦੇ ਨਾਂ ਤੋਂ ਜਾਣਦੇ ਆ ਸੀ ਸਾਰੇ।
ਹਾਂ, ਉਹ ਕਰਨੈਲ ਦੇ ਬਈ, ਅੱਜ ਆਪਾਂ ਕਰਨੈਲ ਵਾਲੇ ਕੱਪੜਿਆਂ 'ਚ ਹੈ ਨਹੀਂਗੇ।
ਹੈ ਹੈ ਨੀ।
ਅੱਜ ਕਣਕ ਵੱਢ ਰਹੀ ਸੀ, ਖੇਤ ਸੀਗੇ। ਅੱਜ ਫਿਲਹਾਲ ਤੁਹਾਨੂੰ ਲਾਡੀ ਹੀ ਮਿਲੂਗਾ।
ਹਾਂ, ਇਹ ਤਾਂ ਹੈ। ਇਹ ਵੀ ਜ਼ਰੂਰੀ ਹੈ ਫਿਰ ਹੈ।
ਹਾਂ, ਸਹੀ ਗੱਲ।
ਪਿੰਡ 'ਚ ਲਾਡੀ ਹੈ ਨਾ।
ਹਾਂ, ਪਿੰਡ 'ਚ ਲਾਡੀ ਬਈ ਸਾਰੇ।
ਉਹ ਤਾਂ ਮੈਂ ਦੇਖ ਲਿਆ ਕੱਲ ਟਰੈਕਟਰ ਤੇਰੇ ਉਹ ਵਾਹੀ ਜਾਂਦਾ ਸੀ।
ਹਾਂ, ਕੱਲ ਉਹ ਇੱਕ ਮੱਕੀ ਵਾਲਾ ਤਿਆਰ ਕਰਿਆ ਸੀ ਬਾਈ।
ਉਹ ਛੋਟਾ ਭਾਈ ਤੇਰਾ ਬੜੰਗਾ ਤੇਰੇ ਸੀ ਉਹਦਾ ਤਾਂ।
ਹਾਂ, ਉਹ ਛੋਟਾ ਭਾਈ ਆ। ਹਾਂ, ਉਹ ਥੋੜਾ ਸ਼ੌਂਕੀ ਜ਼ਿਆਦੇ ਆ ਟਰੈਕਟਰ ਟਰੂਕਟਰ ਦਾ ਚਲਾਉਣ ਦਾ।
ਅੱਛਾ, ਉਧਰ ਫਿਰ ਹੁਣ ਟਾਈਮ ਲੱਗਦਾ ਹੈ ਵਾਢੀ ਵੂਢੀ ਵੇਲੇ।
ਹਾਂ, ਫਿਰ ਨਾਲ ਨਾਲ ਬਾਈ ਖੇਤੀ ਵੀ ਜ਼ਰੂਰੀ ਆ।
ਹਾਂ, ਇਹ ਤਾਂ ਜਦ ਆਪਣਾ ਹੈ ਹੀ ਪੁਰਾਣਾ ਕੰਮ ਆ ਬਈ।
ਤੇ ਜਿਹੜਾ ਹੁਣ ਆਪਣਾ ਉਹਦਾ ਜੱਦੀ ਪੁਸ਼ਤੀ ਕੰਮ ਆ, ਇਹਦੇ ਬਿਨਾਂ ਤਾਂ ਕੀ ਬਣਦਾ।
ਹਾਂ, ਇਹ ਤਾਂ ਹੈਗਾ। ਕੀ ਮਾਹੌਲ ਹੈ ਝਾੜ ਝੂੜ ਦਾ?
ਝਾੜ ਦਾ ਬਾਈ ਦੇਖੂੰ ਤਾਂ ਵਧੀਆ ਕਹਿ ਰਹੇ ਨੇ, ਕਹਿੰਦੇ 60 ਤੋਂ 65 ਦੇ ਵਿੱਚ ਵਿੱਚ ਆ ਰਿਹਾ ਹੈਗਾ, 70 ਵੀ ਕਹੀ ਜਾਂਦੇ ਨੇ ਵਿੱਚ ਤਾਂ।
ਹਾਂ, 70 ਕਹੀ ਜਾਂਦੇ ਨੇ। ਹਾਂ
ਚਲੋ ਬਾਕੀ ਠੀਕ ਆ ਬਾਈ, ਲੋਟ ਆਗਾ।
ਹਾਂ,
ਬਾਕੀ ਯਾਰ ਇਹਦੇ ਘਰ ਨੂੰ ਕੌਣ ਜਾਣਦਾ, ਰਾਤ ਹੁਣ ਮੀਂਹ ਆ ਗਿਆ ਸੀ ਦੇਖ ਹਨਾ, ਉਹੀ ਗੱਲ ਆ, ਕੀ ਬਣਦਾ।
ਇਹ ਤਾਂ ਜਿਵੇਂ ਹੁਣ ਕੱਲ ਮੀਂਹ ਆ ਗਿਆ ਦੀ।
ਬਾਕੀ ਤੁਸੀਂ ਦੱਸੋ ਤੁਹਾਡਾ ਕੰਮ ਕਿਵੇਂ ਚੱਲਦਾ ਬਾਈ ਮਸ਼ੀਨਾਂ ਦਾ?
ਸਾਡਾ ਕੰਮ ਬਈ ਜਮਾ ਓਕੇ।
ਮੈਂ ਤਾਂ ਐਮਪੀ ਤੋਂ ਆਇਆ ਰਾਤ ਹੈ।
ਅਸੀਂ ਹਾਂ ਐਮਪੀ ਜਾ ਮੈਨੂੰ ਹੋ ਗਏ 4-5 ਦਿਨ।
ਹਾਂ, ਅੱਛਾ
ਮੈਂ ਐਮਪੀ ਜਾਣ ਸਰ ਲਾਣੇਦਾਰ ਨੇ ਖੜਨ ਨਹੀਂ ਦਿੱਤਾ, ਕਹਿੰਦਾ ਬਸ ਚੱਲ।
ਅੱਛਾ ਅੱਛਾ, ਠੀਕ ਹੈ,
ਮੈਂ ਫਿਰ ਹੁਣ ਕੰਮ ਵੀ ਜ਼ਰੂਰੀ ਆ, ਪੜ੍ਹਾਈ ਪੜੂਈ ਯਾਰ ਛੱਡਤੀ, ਪੜ੍ਹਾਈ ਜੀ ਹੁਣ ਕਰ ਰਿਹਾ।
ਬਿਲਕੁਲ ਬਿਲਕੁਲ। ਹਾਂ ਨਾ ਠੀਕ ਹੈ ਯਾਰ, ਨਾਲ ਨਾਲ ਆਪਦਾ ਕੰਮ ਕਰੀ ਜਾ
ਆਪਾਂ ਤਾਂ ਫਿਰ ਨਾਲ ਦੀ ਨਾਲ ਲੱਗ ਗਏ ਸੀ ਆਪਦਾ ਕੰਮ ਕਰਨ।
ਜਮਾ।
ਉਹ ਤਾਂ ਬੀਏ ਕਰੀ ਸੀ, 3 ਸਮੈਸਟਰ ਪਾਸ ਸੀ।
ਅੱਛਾ
ਫਿਰ ਉਸ ਤੋਂ ਬਾਅਦ ਜਿਉਂ ਹੋ ਗਿਆ ਕਿ ਬਾਈ ਪੰਜਾਂ ਚਸਕਾ ਪਿਆ ਮਸ਼ੀਨ ਦਾ, ਮੈਂ ਛੱਡਤਾ ਕੰਮ।
ਅੱਛਾ, ਨਾ ਨਾ ਵਧੀਆ ਬਾਈ ਵਧੀਆ, ਕੰਮ ਤਾਂ ਕਰਨੀ ਚਾਹੀਦਾ, ਕੰਮ ਤਾਂ ਕੋਈ ਵੀ ਨਹੀਂ ਮਾੜਾ।
ਬਾਕੀ ਲਾਣੇਦਾਰ ਕਰਿਆ ਕਰਦਾ ਯਾਰ, ਉਹੀ ਕਿੱਤਾ ਸਾਂਭਦਾ ਫਿਰ।
ਅੱਛਾ, ਨਾ ਨਾ ਵਧੀਆ ਬਾਈ, ਕਿੱਤਾ ਤਾਂ ਉਹੀ ਲੋਟ ਰਹਿੰਦਾ ਜਿਹੜਾ ਫਿਰ ਹਨਾ।
ਬਾਕੀ ਲਾਣੇਦਾਰ ਦੀ ਹੈਗੀ ਆ ਸਟੋਰੀ ਬਹੁਤ ਲੰਬੀ, ਉਹ ਵੀ ਕਹਿੰਦੇ ਬੋਲ
ਅੱਛਾ ਅੱਛਾ, ਚੱਲ ਕੋਈ ਨਾ, ਫਿਰ ਆਪਾਂ ਫੇਰ ਕਰ ਲਾਂਗੇ ਕਦੇ ਪੋਡਕਾਸਟ ਕਰ ਲਾਂਗੇ ਪ੍ਰੋਪਰ ਹਨਾ।
ਯਾਰ, ਦੱਸੂਗਾ ਕਦੇ ਮੈਂ। ਹਾਂ, ਲੈ ਬਾਬੇ ਆਸ਼ੀ ਕਰਨੈਲ ਸਿੰਘ ਕੈਲੀ ਪ੍ਰੀਤੋ ਅੱਜ ਹੈ ਨੀ ਹੈ।
ਹਾਂ, ਬਾਕੀ ਬਾਈ ਟੀਮ ਆਪਣੀ ਹਨਾ ਵੀਡੀਓ ਸ਼ੂਟ ਕਰੀ ਜਾਂਦੀ ਹੈ ਪਿੰਡ ਤੇ, ਮੈਂ ਬੇਬੀ ਉਹਨਾਂ ਤੋਂ ਟਾਈਮ ਲੈ ਕੇ ਆਈ।
ਚੱਲ ਦੇਖਦੇ ਹਾਂ, ਟਾਈਮ ਲੱਗਿਆ ਪਿੰਡ ਵਗ ਚੱਲਾਂਗੇ।
ਹਾਂ ਹਾਂ ਜ਼ਰੂਰ ਬਾਈ ਜ਼ਰੂਰ।
ਠੀਕ ਬਾਬਾ ਲਾਡੀ ਸਿੰਘ ਹੋ ਗਿਆ ਵਿਹਲਾ ਹੈ।
ਹਾਂ, ਕਣਕ ਵੱਢੀ ਗਈ ਭਰਾਵਾ ਆਪਣੀ ਹੈ।
ਚੱਲ ਖੈਰ ਸੁੱਖ ਨਾਲ ਵੱਢੀ ਗਈ, ਰਾਤ ਮੌਸਮ ਖਰਾਬ ਸੀ।
ਹਾਂ ਬਸ ਬਾਕੀ ਹੁਣ ਆਇਆਗਾ ਵੀ ਚੱਲ ਹਜੇ ਯਾਰ ਆਇਆ ਮਹੀਨਾ ਡੇਢ ਮਹੀਨਾ ਮਤਲਬ ਸੁੱਖ ਸਾਂਦ ਹੀ ਰੱਖੇ ਪ੍ਰਮਾਤਮਾ, ਹੋਰ ਸਾਰਿਆਂ ਦੀ ਨਿਬੜ ਜੇ ਪਰਾਂ।
ਅਸੀਂ ਤਾਂ ਆਪ ਹੁਣ ਜਾਂਦੇ ਹਾਂ। ਹਾਂ, ਇਹ ਤਾਂ ਹੈ ਜਿਹਦੀ ਰਹਿ ਰਹੀ ਆ ਹੁਣ ਜਿਵੇਂ ਹੋਰ ਸਰਸੇ ਉੱਥੇ ਉਹਨਾਂ ਨੇ ਤਾਂ ਵੱਢ ਲਈ।
ਜਿਵੇਂ ਰਾਤ ਆ ਗਿਆ ਸੀ ਇਹ ਚੜ ਕੇ, ਰਾਤ ਔਖਾ ਹੋ ਗਿਆ ਸੀ ਕੰਮ।
ਰਾਤ ਉੱਥੇ ਕਣਕ ਲੱਗ ਗਈ ਦੀ ਅੱਗ ਸਰਸੇ,
ਹਾਂ, ਤੂੰ ਵੀ ਬਾਈ ਮੰਡੀਆਂ 'ਚ ਤਰਪਾਲਾਂ ਪਾਉਣੀਆਂ ਬਹੁਤ ਔਖੀਆਂ ਨੇ ਹੈ, ਮਸਾਂ 6 ਮਹੀਨਿਆਂ ਬਾਅਦ ਦਿਨ ਆਉਂਦਾ ਗਾ,
ਬਾਲੀਆਂ ਔਖੀਆਂ ਬਈ ਯਾਰ। ਆਈ ਪਿਜਲਾ ਲਸਣ ਦੀ ਬਹੁਤ ਪਾਣੀ ਆਇਆ, ਆਈ ਤਰਗੀ ਵਿਚਾਰਿਆਂ ਦੀ ਬਸ ਵਾਲੀ ਹੁਣ।
ਫੇਰ ਕੀ ਬਣੂਗਾ। ਉਹੀ ਤਾਂ ਗੱਲ, ਚੱਲ ਮਹੀਨੇ ਤੱਕ ਆਇਆ ਵੀ ਸਾਰਿਆਂ ਦਾ ਆਪਦਾ ਸਮਝ ਜੂ ਦਾਣਾ ਪੱਕਾ ਸਭ ਦਾ ਵਿਕ ਜੂ ਵਧੀਆ।
ਠੀਕ ਹੈ ਬਾਬੇ, ਚੱਲੇ ਫਿਰ।
ਹਾਂ ਓਕੇ ਬ్రో।
ਓਕੇ ਬਾਈ। ਲੈ ਬਾਬੇ ਹੁਣ ਫੇਰ ਆ ਗਿਆ ਅੱਜ ਫਿਰ ਤੇਲ ਲੈਣਾ, ਢੋਲੇ ਲੈ ਕੇ।
ਮੈਂ ਰਾਤ ਨੂੰ ਮੁੰਡਾ ਚੱਲ ਵਾਧੂ ਵੜ ਲੈਣੇ, ਕੋਈ ਚੱਕਰ ਹੈ।
ਹਾਂਜੀ ਮਹਾਰਾਜ ਜੀ,
ਕਦੋਂ ਵੜੀ ਰਾਤ ਨੂੰ?
ਇਹਨੂੰ ਕਹਿਣਾ ਬਾਈ ਨੂੰ।
ਨਹੀਂ ਕਰ ਹੈ।
ਤੜਕੇ ਲਾਵਾਂਗੇ।
ਕੈ ਦਿਨ ਹੋ ਗਏ ਤੈਨੂੰ ਕਹਿੰਦੇ ਨੂੰ?
ਹੈ।
ਕੈ ਦਿਨ ਹੋ ਗਏ ਕਹਿੰਦੇ ਨੂੰ?
ਹਫਤਾ ਹੋ ਗਿਆ।
ਕੀ ਕੱਲ ਤੋਂ?
ਆਹ ਦੇ ਹਾੜੇ ਹੁਣ ਪਿੱਛੇ ਫਿਰਦੇ। ਉਹ ਤੇਲ ਵੀ ਆਪਦਾ ਫੂਕ ਰਿਹਾ ਗੱਡੀ 'ਚ।
ਹੈ, ਨਾਲੇ ਕਹਿੰਦੇ ਹੁਣ ਤਾਂ ਮਸ਼ੀਨ ਵਾਲੇ ਪਿੱਛੇ ਫਿਰਦੇ ਨੇ ਵੱਢਣ ਵਾਸਤੇ।
ਇਹ ਤਾਂ ਮੈਂ ਗੱਡੀ 'ਚ ਬਿਠਾ ਲਿਆ ਨਾਲ, ਇਹਦਾ ਮੈਂ ਹੁਣ ਜਦ ਮੋਟਰਾਂ ਨੀ ਲੈਣ ਜਾ ਕੇ ਬੰਦੇ ਨੂੰ,
ਬਾਹਰ ਫਿਰਦੇ ਨੇ।
ਹਾਂ,
ਇਹ ਮੋਟਰਾਂ ਵਾਲੇ ਨਾਲ ਹੀ ਚੱਕ ਲਿਆ, ਮੈਂ ਫੋਨ ਨਹੀਂ ਕਰੂ ਕਿੰਨੇ ਬੰਦੇ।
ਲੱਗ ਗਿਆ ਪਤਾ ਹੁਣ।
ਜਿੰਨੇ ਗੇਡੇ ਹੋਣਗੇ ਲੁੱਚੇ ਹੋਣਗੇ।
ਮੈਂ ਮੋਟਰਾਂ ਨੂੰ ਨਾਲ ਹੀ ਚੱਕ ਲਿਆ।